ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਪਤਨੀ ਤੋਂ ਦੁ/ਖੀ ਹੋ ਕੇ ਪਤੀ ਨੇ ਟ੍ਰੇਨ ਥੱਲੇ ਆ ਕੇ ਕੀਤੀ ਆਤਮ ਹੱਤਿਆ। ਦੇਖੋ ਕਿ ਮਾਂ ਦਾ ਰੋ ਰੋ ਬੁਰਾ ਹਾਲ। ਅੱਜ ਸਵੇਰੇ ਤੜਕਸਾਰ ਬਟਾਲਾ ਗੁਰਦਾਸਪੁਰ ਰੇਲਵੇ ਟਰੈਕ ਤੋਂ ਨੌਜਵਾਨ ਦੀ ਲਾਸ਼ ਰੇਲਵੇ ਲਾਈਨਾਂ ਤੋਂ ਮਿਲੀ। ਉੱਥੇ ਹੀ ਉਤਕ ਨੌਜਵਾਨ ਦੀ ਪਹਿਚਾਣ ਬੰਟੀ, ਉਮਰ ਕਰੀਬ ਪੈਂਤੀ ਸਾਲ, ਪੁੱਤਰ ਕਰਤਾਰ ਚੰਦ, ਵਾਸੀ ਗਾਂਧੀ ਨਗਰ ਕੈਂਪ ਬਟਾਲਾ ਵਜੋਂ ਹੋਈ। ਉੱਥੋਂ ਦੇ ਉੱਥੋਂ ਦੇ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਵੱਲੋਂ ਟ੍ਰੇਨ ਹੇਠਾਂ ਆ ਕੇ ਆਤਮ ਹੱਤਿਆ ਕੀਤੀ ਗਈ ਹੈ। ਮ੍ਰਿਤਕ ਦੀ ਮਾਂ ਅਤੇ ਭਾਬੀ ਨੇ ਦੱਸਿਆ ਕਿ ਬੰਟੀ ਕਰੀਬ ਅੱਠ ਮਹੀਨੇ ਪਹਿਲਾਂ ਦੁਬਈ ਗਿਆ ਸੀ ਅਤੇ ਉਸ ਨੂੰ ਕਿਸੇ ਨੇ ਦੱਸਿਆ ਕਿ ਉਸ ਦੀ ਪਤਨੀ ਦੇ ਕਿਸੇ ਨਾਲ ਨਜਾਇਜ਼ ਸਬੰਧ ਸਨ। ਉਹ ਉੱਥੋਂ ਵਾਪਸ ਆ ਗਿਆ। ਅਕਸਰ ਪਤਨੀ ਨਾਲ ਝਗੜਾ ਰਹਿੰਦਾ ਸੀ ਤੇ ਆਰਥਿਕ ਤੰਗੀ ਦੇ ਕਾਰਨ ਬਹੁਤ ਹੀ ਪਰੇਸ਼ਾਨ ਸੀ। ਰਾਤ ਸਮੇਂ ਕਵਾਲੀਆਂ ਗਾਉਣ ਕਵਾਲੀਆਂ ਗਾਉਣ ਵਾਸਤੇ ਕਿਤੇ ਗਿਆ ਸੀ ਅਤੇ ਸਵੇਰੇ ਟ੍ਰੇਨ ਹੇਠਾਂ ਆ ਕੇ ਆਤਮ ਹੱਤਿਆ ਕਰ ਲਈ। ਉਧਰ ਰੇਲਵੇ ਪੁਲਿਸ ਨੇ ਇਸ ਸਬੰਧ ਵਿੱਚ ਤੁਰੰਤ ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਗਿਆ।
ਮੇਰਾ ਨੂਰ ਭਰਾ ਮੇਰਾ ਆਪਣੀ ਘਰ ਦੀ ਨਾਲ ਦੁ/ਖੀ ਸੀ, ਲੜਦਾ ਸੀ, ਝਗੜਦਾ ਸੀ। ਉਹਦੀ ਨਾਲ ਦੀ ਨੇ ਲੋਨ ਲਾ ਫੜੇ ਦੇ ਸੀਗੇ, ਪੈਸੇ ਪੂਸੇ ਚੁੱਕੇ ਦੇ ਸੀਗੇ ਤੇ ਮੇਰੇ ਭਰਾ ਨੂੰ ਕਹਿੰਦੀ, ਮੈਂ ਨੀ ਤੇਰੇ ਕੋਲ ਰਹਿਣਾ ਰੂਣਾ। ਮੇਰਾ ਭਰਾ ਕਹਿੰਦਾ, ਨਹੀਂ, ਮੈਂ ਨੀ ਤੈਨੂੰ ਰੱਖਣਾ ਹੀ ਰੱਖਣਾ। ਤੇ ਉਹਦਾ ਲੜਾਈ ਝਗੜਾ ਹੋਣ ਡਿਆ ਸੀ ਤੇ ਮੈਂ ਆਪਣੇ ਆਪ ਨੂੰ ਉਹਨੇ ਗੱਡੀ ਥੱਲੇ ਦੇ ਲਿਆ।
ਕਿੰਨੇ ਬੱਚੇ ਨੇ?
ਤਿੰਨ ਬੱਚੇ ਨੇ ਭਾਈ, ਦੋ ਕੁੜੀਆਂ ਇੱਕ ਮੁੰਡਾ ਵਾ।
ਪਹਿਲਾਂ ਬਾਹਰ ਵੀ ਗਏ?
ਜੀ, ਦੁਬਈ ਵੀ ਗਏ ਦਾ ਸੀਗਾ। ਦੁਬਈ ਤੋਂ ਬਾਅਦ ਜਨਾਨੀ ਨੇ ਕਿਸੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਇਹ ਕੰਮ 'ਚ ਪੈ ਗਈ ਸੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ। ਵੱਡੀ ਕੁੜੀ ਪੰਦਰਾਂ ਸਾਲ ਦੀ ਜੇ ਤੇ ਛੋਟੀ ਤੇਰਾਂ ਸਾਲ ਦੀ, ਮੁੰਡਾ ਤੇ ਸੱਤ ਸਾਲ ਦਾ ਜੇ।
ਇਹਦੀ ਉਮਰ ਕਿੰਨੀ ਸੀ?
ਇਹਦੀ ਉਮਰ ਪੈਂਤੀ ਸਾਲ ਦੀ ਸੀ।
ਕੀ ਨਾਮ ਕੀ ਹੈ?
ਇਹਦਾ ਨਾਮ ਬੰਟੀ। ਤੇਰੀ ਜਨਾਨੀ ਫਰਾਰ ਹੋ ਗਈ ਜੇ, ਆਪਦੀ ਮਾਂ ਨਾਲ ਰਹੀ ਸੀ, ਇਹਦੀ ਮਾਂ ਨੇ ਵੀ ਘਰ ਪਟਾਇਆ ਇਹਦਾ।
ਭੈਣ।
ਹਾਂਜੀ, ਇਹਨੇ ਕਿਹਾ ਉਹਦੀ ਜਨਾਨੀ ਨੂੰ ਫੜਾਓ ਵੀ, ਉਹਦੇ ਬੱਚੇ ਦਾ ਮਸਲਾ ਹੱਲ ਕਰਾਓ ਵੀ, ਵੀਰ ਫੜਾਓ। ਮੇਰਾ ਦਿਓਰ ਹੀ ਛੋਟਾ।
ਮੇਰਾ ਬੱਚਾ ਛੋਟਾ ਵਾ ਦੱਸੋ। ਇਹਦੀ ਜਨਾਨੀ ਨੇ ਬਹੁਤ ਕਰਜ਼ਾ ਚੁੱਕਿਆ ਤੇ ਆਣ ਕੇ ਕੋਠਾ ਵੇਚ ਕੇ ਅੱਧਾ ਕਰਜ਼ਾ ਲਾਹਿਆ ਵਾ, ਅੱਧਾ ਜੇ ਪਿਆਰਾ। ਕਹਿੰਦਾ ਕੋਈ ਨੀ, ਮੈਂ ਕਵਾਲੀਆਂ ਤੇ ਜਾਵਾਂ ਕਰਾਂਗਾ, ਮੈਂ ਲਾ ਲੈਣਾ ਮਾਤਾ। ਮੈਂ ਚੰਗਾ। ਪਤਾ ਨਹੀਂ ਇਹਨੇ ਦੋ ਤਿੰਨ ਵਾਰੀ ਗੱਡੀ ਥੱਲੇ ਹੋਏ ਨੇ। ਕਹਿੰਦੀ ਗੱਡੀ ਥੱਲੇ ਆਇਆ ਤਾਂ ਗੁੱਸੇ ਨਾਲ ਤੁਰ ਜਾਂਦਾ ਰਿਹਾ। ਉਹਨੂੰ ਦੋ ਤਿੰਨ ਬੁੱਢੀਆਂ ਨੇ ਠਾ ਲਿਆ, ਬੱਚਾ ਘਰ ਦਾ ਜਾ, ਉਹਦਾ ਕੋਈ ਨਹੀਂ ਜਾਣਾ। ਗੁਰਦਾਸਪੁਰ ਹੀ ਜਾਂਦਾ ਰਿਹਾ ਗੱਡੀ ਥੱਲੇ। ਹੁਣ ਰਾਤ ਦੀ ਫੇਰ ਤੁਰ ਕੇ ਅੱਠ ਦਸ ਦਸ ਵਾਰੀ ਗਈ ਆ ਇਹ, ਤੇ ਜਾਂਦਾ ਰਿਹਾ ਸਵੇਰੇ ਤੇ ਲੈ ਆਉਂਦਾ ਰਿਹਾ ਵਾ। ਮੈਂ ਕਿਹਾ ਚੱਲ ਪੁੱਤ ਪੁੱਤ ਬਸ ਤੂੰ, ਮੈਂ ਘਰ ਜਾਨੀ ਆ ਉਧਰ ਵੱਡੇ ਵੱਲ, ਮੈਂ ਨੀ ਕੋਈ ਮਾੜੀ ਚੰਗੀ ਕਰਨੀ। ਫੇਰ ਤੂੰ ਬੱਚਾ ਵਸ, ਤੇਰੇ ਬੱਚੇ ਨੇ, ਬੱਚੇ ਕਿੱਧਰ ਜਾਣਗੇ? ਤਾਂ ਅੱਜ ਮੈਂ ਕੀ ਕਰਾਂ?
ਕਿੰਨੇ ਵਜੇ ਨਾਲ ਗੱਡੀ ਥੱਲੇ ਆਇਆ?
ਮੈਂ ਡਰਦੀ, ਮੈਨੂੰ ਨਹੀਂ ਪਤਾ ਕੁਆਲੀਆਂ ਤੇ ਗਿਆ ਤਾਂ ਸਾਰੀ ਰਾਤ ਨਹੀਂ ਘਰ ਗਿਆ।
ਇੱਥੇ ਮੈਂ ਪਾਰਾ ਹਾਰਮੋਨੀਆ ਬਾਜਾ ਦੋ ਰੱਖੇ ਨੇ ਤੇ ਮੇਰੇ ਬੱਚਿਆ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਵੀ ਉਹ ਜਿਹੜੀ ਨੇ ਰੱਖੀ ਦੀ ਨਾ, ਉਹਨੂੰ ਮੈਂ ਕੁਝ ਕਰਵਾਉਣਾ ਚਾਹੁੰਦੀ ਹਾਂ। ਹੁਣ ਮੇਰਾ ਬੱਚਾ ਤੇ ਹੋਣਾ ਨਹੀਂ, ਉਹਦੇ ਮੈਂ ਵਾਲ ਖਵਾਣੇ ਨੇ ਹੁਣ। ਮੈਂ ਇੱਕ ਵਾਰੀ ਉਹਦੀ ਮੈਂ ਗੁੱਤ ਖਵਾਣੀ ਆ ਹੁਣ ਦੋਵਾਂ ਮਾਵਾਂ ਧੀਆਂ ਦੀ।
ਸਾਨੂੰ ਪਤਾ ਲੱਗਾ ਕੋਈ ਛੇ ਵਜੇ ਨਾਲ ਹੂੰ। ਮੈਂ ਮੌਕੇ ਤੇ ਗਿਆ। ਮੌਕੇ ਤੇ ਇਹ ਬਟਾਲੇ ਤੋਂ ਛੀਨੇ ਵਾਲੀ ਸਾਈਡ ਨੂੰ ਆ, ਉਹ ਅਨਨੋਨ ਗੱਡੀ ਦੇ ਨਾਲ ਜਿਹੜਾ ਵਾ ਇੱਕ ਪਤਾ ਲੱਗਾ ਵੀ ਪੈਦਲ ਜਿਹੜਾ ਵਾ ਜਾ ਰਿਹਾ ਸੀਗਾ, ਲਾਈਨਾਂ ਕ੍ਰਾਸ ਕਰਨ ਡਿਆ ਸੀਗਾ ਤੇ ਉਹ ਪਿੱਛੇ ਇੱਕ ਯਕਦਮ ਜਿਹੜੀ ਉਹ ਗੱਡੀ ਹੈਗੀ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ।
ਜਿਹਦੀ ਪਛਾਣ
ਪਛਾਣ ਹੋ ਗਈ ਇਹਦੀ ਅਹ, ਬੰਟੀ ਪੁੱਤਰ ਕਰਤਾਰ ਚੰਦ, ਵਾਸੀ ਅਹ, ਗ- ਗਾਂਧੀ ਕੈਂਪ ਨਗਰ ਬਟਾਲਾ, ਵਾਰਡ ਨੰਬਰ ਅੱਠ, ਜ਼ਿਲ੍ਹਾ ਗੁਰਦਾਸਪੁਰ। ਇਹ ਅਨਨੋਨ ਗੱਡੀ ਦੇ ਨਾਲ ਹੀ ਆ। ਸਾਨੂੰ ਤੇ ਛੇ ਵਜੇ ਪਤਾ ਲੱਗਾ, ਹੋ ਸਕਦਾ ਪੰਜ ਵਜੇ ਤੋਂ ਬਾਅਦ ਦੀ ਗੱਲ ਆ, ਇਹ ਪੰਜ ਵਜੇ ਤੋਂ ਬਾਅਦ ਹੀ ਆ ਹੋਈ ਹੈ।
ਉਮਰ ਕਿੰਨੀ ਕੁ ਹੈ?
ਇਹਦੀ ਉਮਰ ਕਰੀਬ ਹੈਗੀ ਆ ਪੈਂਤੀ ਕੁ ਸਾਲ ਦੀ।
ਕਾਰਨਾਂ ਨੂੰ ਨਹੀਂ ਪਤਾ ਲੱਗ ਸਕਿਆ?
ਤੇ ਨਹੀਂ ਅਜੇ ਪਤਾ ਲੱਗਾ ਕੋਈ ਗੱਲ, ਜੇ ਕੋਈ ਸਾਹਮਣੇ ਆਈ ਤੇ ਫਿਰ ਉਹ ਵੱਖਰੀ ਕਾਰਵਾਈ ਉਹ ਤੇ ਲਿਆਂਦੀ ਜਾਊਗੀ, ਜੇ ਕੋਈ ਕਾਰ ਦਾ ਪਤਾ ਲੱਗਾ ਤੇ ਬਾਅਦ। ਫਿਲਹਾਲ ਤੇ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਅਮਲ ਤੇ ਲਿਆਂਦੀ ਜਾ ਰਹੀ ਹੈ। ਤੇ ਪਤਾ ਲੱਗਾ ਵੀ ਆਪਣੇ ਘਰਦਿਆਂ ਤੋਂ ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਇਆ ਵਾ। ਕਰਜ਼ਾ ਕੁਰਜ਼ਾ ਵੀ ਬਥੇਰਾ ਇਹਦੇ ਸਿਰ ਤੇ ਲੱਗਾ ਪਤਾ ਇਹਦੇ ਘਰਦਿਆਂ ਦੇ ਕਹਿਣ ਮੁਤਾਬਕ, ਪਰ ਬਾਕੀ ਜਦੋਂ ਬਾਅਦ ਚ ਕੋਈ ਪਤਾ ਲੱਗੂਗਾ ਹੂੰ ਤੇ ਕੋਈ।
ਪਰਿਵਾਰਕ ਮੈਂਬਰਾਂ ਨੇ ਕੋਈ ਬਿਆਨ ਦਿੱਤੇ?
ਹਾਂਜੀ, ਉਹਦੀ ਮਾਤਾ ਆਈ ਆ, ਉਹਦਾ ਵੱਡਾ ਭਰਾ ਆ, ਉਹਨਾਂ ਨੇ ਬਿਆਨ ਲਿਖਾਏ ਸਾਨੂੰ ਤੇ ਉਹਨਾਂ ਬਿਆਨਾਂ ਤੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਪਰਿਵਾਰਕ ਮੈਂਬਰਾਂ ਨੇ?